Hello guys, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Sibia Couple ਤੇ ਸਵਾਗਤ ਕਰਦੇ ਹਾਂ ਜੀ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਸ਼ੁਰੂਆਤ ਹੋ ਰਹੀ ਆ ਘਰੋਂ ਤੇ ਵੱਜ ਗਏ ਨੇ ਅੱਜ 11। ਇੰਨੀ ਨੇਸਤੀ ਚੜੀ ਹੋਈ ਸੀ, ਇੰਨੀ ਨੀਂਦ ਚੜੀ ਹੋਈ ਸੀ, ਪਤਾ ਹੀ ਨਹੀਂ ਲੱਗਿਆ ਕਦੋਂ 10 ਵਜੇ। 10 ਵਜੇ ਉੱਠੇ, ਘੰਟੇ ਦੇ ਵਿੱਚ ਵਿੱਚ ਆਪਾਂ ਰੈਡੀ ਹੋਏ ਆ। ਠੀਕ ਆ, ਜੁਝਾਰ ਨੇ ਰੋਟੀ ਖਾ ਲਈ ਆ ਤੇ ਮੇਰਾ ਅੱਜ ਰੋਟੀ ਖਾਣ ਦਾ ਮਨ ਨਹੀਂ ਸੀ। ਰਿੱਕੀ ਕਹਿੰਦੇ ਵੀ ਮੈਂ ਰੋਟੀ ਖਾਊਂ ਅੱਜ, ਇਹਨਾਂ ਨੇ ਕੱਲ ਨਹੀਂ ਸੀ ਖਾਧੀ, ਇਹਨਾਂ ਨੇ ਰੋਟੀ ਖਾ ਲਈ ਆ। ਤੇ ਆਪਾਂ ਦਹੀਂ ਦੀ ਬਾਟੀ ਭਰ ਲਈ ਆ, ਕਿਉਂਕਿ ਮੈਂ ਇਹ ਸੋਚਿਆਗਾ ਵੀ ਦੁੱਧ ਵਾਲੇ ਪ੍ਰੋਡਕਟ ਵੀ ਖਾਣੇ ਪੀਣੇ ਚਾਹੀਦੇ ਆ। ਮੈਂ ਵਿੱਚ ਦੀ ਜਮੀ ਛੱਡ ਗਈ ਸੀਗੀ, ਜਮੀ ਛੱਡ ਗਈ ਸੀ। ਰਿੱਕੀ ਦੁੱਧ ਤਾਂ ਪੀਂਦੀ ਸੀ ਪਰ ਦਹੀਂ ਵਗੈਰਾ ਜਮੀ ਛੱਡ ਗਈ ਸੀ। ਤਾਂ ਅੱਜ ਆਪਾਂ ਕੱਲ ਹੀ ਸਟਾਰਟ ਕੀਤੀ ਹੈ ਮੈਂ ਦਹੀਂ ਖਾਣੀ, ਤਾਂ ਜ਼ਰੂਰ ਇੱਕ ਬਾਉਲ ਦਹੀਂ ਦਾ ਖਾਇਆ ਕਰੋ, ਠੀਕ ਹੈ, ਵਿੱਚ ਖੰਡ ਪਾ ਕੇ। ਮੈਂ ਖੰਡ ਪਾਉਣੀ ਹੁੰਦੀ ਹੈ ਜਾਂ ਸ਼ੱਕਰ ਪਾ ਕੇ ਤਾਂ ਜ਼ਿਆਦਾ ਬੈਟਰ ਹੈ, ਜੇ ਸ਼ੱਕਰ ਪਾ ਕੇ ਖਾ ਸਕਦੇ ਹੋ। ਤੇ ਮੈਂ ਕਿਹਾ ਇੱਕ ਬਾਉਲ ਆਪਾਂ ਦਹੀਂ ਦਾ ਖਾ ਲਈਏ। ਜੁਝਾਰ ਦੀ ਅੱਧੀ ਚੂਰੀ ਬਚੀ ਹੋਈ ਸੀਗੀ ਦੇਸੀ ਘਿਓ ਵਾਲੀ, ਅੱਧੀ ਮੈਂ ਉਹ ਖਾ ਲਈ। ਜੁਝਾਰ ਪਤਾ ਨਹੀਂ ਕਿੱਥੇ ਆ, ਨਹੀਂ ਤਾਂ ਇੱਥੇ ਬੈਠਾ ਹੁੰਦਾ ਅੱਗੇ ਤਾਂ। ਅੱਜ ਮੈਨੂੰ ਲੱਗਦਾ ਆਪਦੀ ਦਾਦੀ ਨਾਲ ਘੁੰਮੀ ਘੁੰਮੀ ਕਰਨ ਗਿਆ ਗਾ, ਸਿੱਪਰ ਵੀ ਉਹਦਾ ਆ ਪਿਆ ਗਾ। ਚਲੋ ਆਪਾਂ ਖਾ ਪੀ ਲਈਏ, ਫਿਰ ਮਿਲਦੇ ਹਾਂ। ਲਓ ਬਈ, ਕੱਲ ਤਾਂ ਚਾਹ ਆਪਾਂ ਬੁਟੀਕ ਤੋਂ ਬਣਾ ਕੇ ਲੈ ਗਏ ਸੀਗੇ ਹਨਾ ਦੁਕਾਨ ਤੇ, ਕਿਉਂਕਿ ਕੰਮ ਵਾਲੇ ਲੱਗੇ ਹੋਏ ਆ ਦੂਜੀ ਦੁਕਾਨ ਤੇ, ਬੂਟਾਂ ਵਾਲੇ ਸ਼ੋਰੂਮ ਤੇ। ਤੇ ਅੱਜ ਫਿਰ ਉਹਨਾਂ ਨੇ ਫੋਨ ਕਰਤਾ ਵੀ ਸਾਨੂੰ ਹੁਣੇ ਦੁਕਾਨ ਚਾਹੀਦੀ ਆ ਚਾਹ। ਫਿਰ ਅਸੀਂ ਆਖਿਆ ਚੱਲ ਜਾਂਦੇ ਜਾਂਦੇ ਫੜਾ ਦਾਂਗੇ, ਵੀ ਘਰ ਹੀ ਬਣਾ ਲੈਂਦੇ ਆ, ਘਰੋਂ ਬਣਾ ਕੇ ਲੈ ਜਾਂਦੇ ਆ, ਕਿਉਂਕਿ ਬੁਟੀਕ ਤੇ ਕਦੋਂ ਪਹੁੰਚਾਂਗੇ ਜਦੋਂ ਨੂੰ ਰਿੱਕੀ ਉਧਰੋਂ ਤੁਹਾਨੂੰ ਪਤਾ ਹੀ ਆ ਗੱਡੀ ਕੱਢਣ ਜਾਂਦੇ ਹੁੰਦੇ ਆ। ਠੀਕ ਆ, ਉਧਰੋਂ ਜਦੋਂ ਗੱਡੀ ਕੱਢ ਕੇ ਲਿਆਉਣਗੇ ਉਦੋਂ ਨੂੰ ਚਲੋ ਆਪਣੀ ਚਾਹ ਬਣ ਜੂਗੀ। ਠੀਕ ਆ, ਚਾਹ ਲੈ ਜਾਂਗੇ ਆਪਾਂ। ਜੁਝਾਰ ਵੀ ਦਿਖਾਉਣਾ ਹਜੇ ਅੱਜ ਤੁਹਾਨੂੰ। ਜੁਝਾਰ ਦੀ ਅੱਜ ਮੈਂ ਰੈੱਡ ਟੀ-ਸ਼ਰਟ ਪਾਈ ਆ ਤੇ ਜਿਵੇਂ ਕੱਲ ਉਹ ਬੱਦਰੀਆਂ ਜਿਹੀਆਂ ਵਾਲਾ ਪਾਇਆ ਸੀਗਾ ਉਵੇਂ ਅੱਜ ਪਾਇਆ ਗਾ। ਹੁਣ ਮੈਨੂੰ ਐ ਨਹੀਂ ਪਤਾ ਵੀ ਉਹਨੂੰ ਕੀ ਕਹਿੰਦੇ ਆ। ਉਹ ਆਉਂਦਾ ਆਪਦੀ ਦਾਦੀ ਨਾਲ ਮਟਕ ਮਟਕ ਕੇ ਤੁਰਿਆ। ਅੱਜ ਕਰਦੇ ਮੈਂ ਤੁਹਾਨੂੰ ਦਿਖਾਉਣੀ ਆ, ਵੇਟ ਕਰੋ। ਐਡਾ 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 ਸ਼ਰਾਰਤੀ ਬੱਚਾ, ਐਡਾ ਸ਼ਰਾਰਤੀ ਬੱਚਾ। ਇਹ ਕਹਿੰਦਾ ਵੀ ਨਾਲ ਜਾਣਾਗਾ,
ਗੱਡੀ ਕੱਢ ਕਹਿੰਦਾ ਤੂੰ।
ਨਾਲ ਜਾਣਾ ਪੁੱਤ। ਦਾਦੀ ਮੰਮਾ ਨਾਲ ਕਿੱਥੇ ਘੁੰਮੀ ਘੁੰਮੀ ਕਰਕੇ ਆਏ ਹੋ ਦਾਦੀ ਪੋਤਾ?
ਇਹ ਤਾਂ ਮੈਨੂੰ ਪਕਾਤਾ ਇਹਨੇ, ਪਕਾਤਾ।
ਹੈ
ਉਹ ਕਾਲੀਆਂ ਦੇ ਘਰੇ ਜਾ ਵੜਿਆ ਕੁੱਤੇ ਦੇਖਣ ਕੱਟੀਆਂ।
ਪੁੱਤ, ਕੁੱਤਾ ਤਾਂ ਆਪਣੇ ਘਰੇ ਵੀ ਹੈਗਾ, ਡੋਗੀ। ਓਏ ਮੇਰੀ ਗੁਗਲੂ ਜੀ, ਆ ਜਾਓ। ਮੰਮਾ ਮਿਸਤਰੀਆਂ ਦੀ ਚਾਹ ਧਰੀ ਆ ਦੋ ਗਲਾਸ, ਮਿਸਤਰੀਆਂ ਦੀ ਚਾਹ ਬਣਾਈ ਆ ਦੋ ਗਲਾਸ, ਜਿਹੜੇ ਦੁਕਾਨ ਤੇ ਲੱਗੇ ਆ। ਉਹ ਕਹਿੰਦੇ ਵੀ ਘਰੋਂ ਹੀ ਬਣਾ ਕੇ ਲਿਆ ਦਿਓ। ਮੈਂ ਕਿਹਾ ਬੁਟੀਕ ਤੇ ਤਾਂ ਬਾਹਲਾ ਲੇਟ ਹੋ ਜਾਂਗੇ। ਹਾਂ, ਮਾਮਾ ਪੀਣਾ ਸੀ। ਅੱਛਾ ਮੰਮੀ ਤਾਈਓ ਖਿੱਚ ਕੇ ਲਿਆਇਆ ਤੁਹਾਨੂੰ, ਮਾਮਾ ਪੀਣਾ ਸੀ। ਲੈ ਲੈ ਲੈ, ਮੰਮੀ ਬਾਹਲੇ ਘਾਤੇ ਮਾਤੇ ਕਰਨ ਲੱਗ ਗਿਆ ਹੁਣ। ਮਾਂ ਐਨੇ ਘਾਤੇ ਮਾਤੇ ਕਰਦਾ।
ਹੁਣ ਬੋਲਿਆ ਕਰ,
ਅਲੇ ਯੂ ਯੂ, ਕੱਲ ਪਤਾ ਨਹੀਂ ਮੈਨੂੰ ਕੀ ਕਹਿ ਗਿਆ।
ਮੈਨੂੰ ਪੁੱਤ ਤਾਂ ਤੋਂ ਕੱਪੜੇ ਚੱਕ ਕੇ ਲਿਆ।
ਲੈ ਆਂਦੇ ਮੈਂ, ਤਿੰਨ ਹੀ ਸੀਗੇ, ਲਿਆ ਤੇ ਚੱਕ ਲਿਆ ਮੈਂ।
ਹਾਏ ਲੱਕੀ ਮੈਂ ਹੱਥ ਤਾਂ ਤੇਰੇ ਮੈਂ ਹੁਣੀ
ਦੇਖੀ ਕੱਲ ਮੰਮੀ ਇਹਨੂੰ ਮੈਂ ਉੱਥੇ ਲੈ ਕੇ ਗਈ ਦੁਕਾਨ ਤੇ, ਨਵੇਂ ਸ਼ੋਰੂਮ ਤੇ ਆਪਣੇ, ਇੰਨਾ ਖੁਸ਼ ਹੋਇਆ ਉੱਥੇ ਭੱਜਿਆ।
ਬਾਹਲਾ ਭੱਜਿਆ। ਦਾਦੀ ਮੰਮਾ ਨੂੰ ਦੱਸ ਦਿਓ, ਦਾਦੀ ਮਾਂ, ਮੇਰੇ ਪਿਆਰੇ ਦਾਦੀ ਮਾਂ, ਜੁਝਾਰ ਸਿੰਘ ਦੇ ਦਾਦੀ ਮਾਂ। ਜਾਓ, ਪਾਪਾ ਬੁਲਾਈ ਜਾਂਦੇ ਆ, ਗੱਡੀ ਕੱਢ ਲਿਆ ਉਧਰੋਂ।
ਉਹ ਸਕੂਟਰੀ ਤੇ ਜਾਂਦੇ ਨੇ, ਭੱਜ ਆ ਗਿਆ ਵੇ।
ਜਾਓ। ਓਏ ਹੋਏ, ਆਏ ਹਾਏ, ਆ ਗਿਆ ਰਿੱਕੀ।
ਭੱਜ ਕੇ ਭੱਜ ਕੇ ਭੱਜ ਕੇ।
ਏ ਸਪੀਡ ਹੀ ਚੱਕਤੀ ਆ। ਕਿੰਨਾ ਚਾਅ ਗਾ ਉਹਨੂੰ। ਓਏ
ਬਾਏ ਕਰ ਦੇ ਜਗਾ ਬਾਏ।
ਜੁਝਾਰ, ਕਿੱਥੇ ਜਾਂਦੇ ਹੋ? ਆਏ ਹਾਏ, ਆਏ ਹਾਏ, ਕਿੱਥੇ ਜਾਂਦੇ ਹੋ? Bye bye. ਨਹੀਂ, ਕਹਿੰਦਾ ਸਿਰ ਮਾਰਤਾ, ਕਹਿੰਦਾ ਨਾ। Bye bye. ਕਿ ਜਾਣੇ ਕਿੱਥੇ ਹੋ ਪਾਪਾ ਨਾਲ, ਇਹ ਤਾਂ ਦੱਸ ਦੋ। ਦਾਦਾ ਜੀ ਨੂੰ ਬਾਏ ਕਰ ਦੋ। ਚਲੋ ਦਾਦਾ ਜੀ ਨੂੰ ਤਾਂ ਕਰ ਦੋ ਫਿਰ ਬਾਏ। ਦਾਦਾ ਜੀ ਨੂੰ ਤਾਂ ਬਾਏ ਕਰ ਦੋ। ਨਾ ਨਾ, ਐਂ ਚੁੰਬੜ ਕੇ ਜਾਊ ਗੱਲ ਨੂੰ ਉਹ ਤਾਂ। ਲੋ ਵੀ ਡੈਡੀ ਆਪਣੇ ਹੁਣ ਠੀਕ ਨੇ, ਅੱਗੇ ਨਾਲੋਂ ਉਹਨਾਂ ਦੇ ਸੈੱਲ ਨੇ ਜਿਹੜੀ ਉਹ ਵੱਧ ਚੁੱਕੇ ਨੇ, ਕਿਉਂਕਿ ਡੈਡੀ ਨੂੰ ਡੇਂਗੂ ਤੇ ਵਿੱਚ ਹੀ ਸੈੱਲ ਘਟ ਗਏ, ਵਾਹਵਾ ਕੁਝ ਜਿਹਾ ਹੋ ਗਿਆ ਸੀਗਾ। ਤੇ ਬਟ ਡੈਡੀ the treatment, daddy ਨੇ ਪ੍ਰੋਪਰ ਤਰੀਕੇ ਨਾਲ ਖਾਣਾ ਪੀਣਾ, ਬੱਕਰੀ ਦਾ ਦੁੱਧ, ਠੀਕ ਹੈ, ਕੀਵੀ, ਜਿਹੜਾ ਆਪਣਾ ਨਾਰੀਅਲ ਵਾਟਰ ਹੁੰਦਾ, ਉਹ ਇੱਕ ਫੋਰਐਵਰ ਫਰੂਟ ਹੈਗਾ, ਉਹ ਮਿਲਦਾ ਗਾ, ਉਹ ਅੱਜ ਬਰਨਾਲਿਓਂ ਅਸੀਂ ਦੇਖਾਂਗੇ, ਉਹਦੇ ਨਾਲ ਵੀਕਨੈਸ ਚੱਕੀ ਜਾਂਦੀ ਆ, ਹਨਾ। ਕਾਫੀ ਫਰਕ ਪੈ ਗਿਆ, ਬਹੁਤ ਫਰਕ ਪੈ ਗਿਆ ਡੈਡੀ ਦਾ, ਬਹੁਤ ਜਲਦੀ ਰਿਕਵਰੀ ਹੋਈ ਆ। ਬਸ ਥੋੜ੍ਹੀ ਜਿਹੀ ਹੁਣ ਕਮਜ਼ੋਰੀ ਜਿਹੀ ਆ, ਉਹਦੇ ਵਾਸਤੇ ਡਰਿਪ ਵਗੈਰਾ ਆਪਾਂ ਲਵਾਉਣੇ ਆ, ਉਹਦੇ ਨਾਲ ਜਲਦੀ ਰਿਕਵਰੀ ਹੋ ਜੂਗੀ। ਹੁਣ ਸਹੀ ਨੇ। ਅੱਜ ਪਤਾ ਕੀ ਆ, ਸਾਡੇ ਇੱਥੇ ਬਾਹਲਿਆਂ ਦੇ ਸੈੱਲ ਘਟੇ, ਇਹ ਬਹੁਤ ਚੱਲ ਰਿਹਾ ਹਨਾ, ਤੇ ਇਹ ਜ਼ਰੂਰ ਧਿਆਨ ਰੱਖਿਆ ਕਰੋ ਬਈ ਆਪਦੇ ਜਵਾਕਾਂ ਦਾ। ਮੈਂ ਜੁਝਾਰ ਨੂੰ ਬਾਹਰ ਹੀ ਨਹੀਂ ਕੱਢਦੀ ਹੱਥ ਨੇ ਜੇ ਤਾਂ, ਨਾ ਮੈਂ ਗਲੀ 'ਚ ਲੈ ਕੇ ਜਾਵਾਂ, ਕਿਉਂਕਿ ਕਈ ਵਾਰ ਮੱਛਰ ਮੁੱਛਰ ਹੁੰਦਾ, ਪਤਾ ਹੀ ਨਹੀਂ ਹੁੰਦਾ। ਜਵਾਕਾਂ ਦਾ ਬਾਹਲਾ ਔਖਾ ਹੋ ਜਾਂਦਾ, ਵੱਡੇ ਤਾਂ ਆਪਾਂ ਫੇਰ ਵੀ ਹਨਾ ਸਾਂਭ ਲੈਂਦੇ ਹਾਂ ਆਪਦੇ ਆਪ ਨੂੰ। ਲਓ ਵੀ ਚਾਹ ਬਣ ਗਈ ਆਪਣੀ, ਥਰਮੋਸ 'ਚ ਆਪਾਂ ਪਾ ਲੈਣੀ ਆ, ਠੀਕ ਹੈ, ਤੇ ਲੈ ਕੇ ਚੱਲਦੇ ਹਾਂ। ਇੰਨੇ ਰਿੱਕੀ ਵੀ ਆ ਜਾਣਗੇ, ਡੈਡੀ ਦਾ ਸਮਾਨ ਲੈਣ ਗਏ ਨੇ। ਲਓ ਵੀ ਚਾਹ ਬਣਾ ਕੇ ਥਰਮੋਸ 'ਚ ਪੈਕ ਕਰ ਲਈ ਆ ਡੈਡੀ ਦੀ ਚਾਹ। ਡੈਡੀ ਕਹਿੰਦੇ ਭਾਈ ਮੈਨੂੰ ਵੀ ਚਾਹ ਦੀ ਘੁੱਟ ਦੇ ਦਿਓ, ਆਪਾਂ ਡੈਡੀ ਨੂੰ ਫੜਾਏ ਹੋਣੇ ਆ। ਪਈ ਆ ਇੱਧਰ, ਠੀਕ ਹੈ, ਚੱਕ ਲਿਓ। ਲਓ ਬਈ ਚੱਕ ਲਿਆ ਆਪਾਂ ਸਮਾਨ, ਹੁਣ ਚੱਲੇ ਆ ਆਪਾਂ ਕੰਮ ਤੇ। ਦੂਜੀ ਦੁਕਾਨ ਦੀ ਆਪਾਂ ਚਾਹ ਬਣਾ ਲਈ ਆ, ਮਿਸਤਰੀ ਨੂੰ ਫੜਾਉਣੀ ਆ। ਇੱਧਰ ਰਿੱਕੀ ਵਰਗੇ ਆ ਗਏ ਆ ਰੈਡੀ ਹੋ ਕੇ। ਲਓ ਬਈ ਗਾਈਸ, ਜੁਝਾਰ ਸਿੰਘ ਦੇਖੋ ਸਾਡੇ, ਅੱਜ ਤਾਂ ਇਹ ਫੁਕਰੇ ਬਣੇ ਫਿਰਦੇ ਨੇ ਪੂਰੇ। ਰਾਤ ਇਹਨੇ ਆਦੇ ਬੁੱਲ ਤੇ ਸੱਟ ਮਰਵਾ ਲਈ। ਆਹ ਦੇਖੋ, ਲੈ ਕਿਉਂ ਕੀ ਤੁਹਾਡੇ ਸਾਹਮਣੇ ਤਾਂ ਵੱਜੀ ਸੀ। ਹੁਣ ਆਪਾਂ ਜਾਂਦੇ ਆ ਬੁਟੀਕ ਤੇ। ਅੱਜ ਇੱਧਰ ਦੀ ਜਾਣਾ, ਨਾਲੇ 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 ਜਾਵਾਂਗੇ, ਨਾਲੇ ਨਾਲੇ। ਸਾਡੇ ਪਿੰਡ ਕੋਲ ਨਾਲਾ ਆਉਂਦਾ ਨਾ, ਫਿਰ ਅਸੀਂ ਕਹਿੰਦੇ ਨਾਲੇ ਨਾਲੇ ਜਾਵਾਂਗੇ। ਲਓ ਵੀ ਚਲੋ ਆਪਾਂ ਨਿਕਲ ਚੁੱਕੇ ਹਾਂ ਬੁਟੀਕ ਵਾਸਤੇ, ਮਿਲਦੇ ਹਾਂ ਹੁਣ ਤੁਹਾਨੂੰ ਬੁਟੀਕ ਤੇ ਜਾ ਕੇ। ਲਓ ਬਈ ਆਪਣੇ ਕੋਲ ਕਲਾਇੰਟ ਆਏ ਸੀ ਪਹਿਲਾਂ ਮੁੱਲਾਂਪੁਰ ਤੋਂ, ਠੀਕ ਹੈ, ਉਹ ਤਾਂ ਵਿਚਾਰੇ ਫਿਰ ਮੇਰੀ ਵੇਟ ਕਰਕੇ ਭੱਗ ਗਏ ਕਿਉਂਕਿ ਲੇਟ ਹੋ ਗਏ। ਤੇ ਹੁਣ ਕਲਾਇੰਟ ਆਏ ਨੇ ਭੂਤਨਿਆਂ ਤੋਂ, ਉਹਨਾਂ ਨੇ ਬਾਹਰ ਸਿਲੈਕਟ ਕਰਵਾਉਣੇ ਨੇ ਕੱਪੜੇ ਤੇ ਉਹ ਸਾਡੀ ਵੇਟ ਕਰੀ ਜਾਂਦੇ ਆ। ਤਾਂ ਮੈਂ ਉਹਨਾਂ ਨੂੰ ਕਿਹਾ ਵੀ ਬਾਈ ਪਹੁੰਚ ਗਏ, ਸ਼ੁਕਰ ਆ, ਆਹ ਕਲਾਇੰਟ ਵੇਲੇ ਨੂੰ ਤਾਂ ਮੈਂ ਪਹੁੰਚ ਹੀ ਗਈ, ਨਹੀਂ ਤਾਂ ਲੇਟ ਹੋ ਜਾਣਾ ਸੀ। ਚਲੋ ਪਹੁੰਚਦੇ ਆ ਬਸ। ਲਓ ਬਈ, ਮਿਸਤਰੀ ਨੂੰ ਫੜਾਉਣੀ ਸੀਗੀ ਆਪਾਂ ਇੱਥੇ ਚਾਹ, ਫੜਾ ਦੋ।
ਯੈਸ। ਲਓ ਜੀ।
ਲਓ ਬਈ, ਆਪਾਂ ਪਹੁੰਚ ਗਏ ਬੁਟੀਕ ਤੇ। ਯੈਸ। ਲਓ ਬਈ, ਨਵਾਂ ਸੂਟ ਤਿਆਰ ਹੋਇਆਗਾ ਇਹ, ਅੱਜ ਰੱਖਣਾ ਬੱਸ ਤੇ ਆਪਾਂ ਰਾਏਕੋਟ ਵਾਲੀ, ਤੇ ਮੈਂ ਤੁਹਾਨੂੰ ਦਿਖਾ ਦਿੰਨੀ ਆ ਗਾਈਜ਼ ਵੀ ਕਿਦਾਂ ਦਾ ਰੈਡੀ ਹੋਇਆਗਾ, ਠੀਕ ਹੈ। ਤੇ ਇਹ ਹੋਇਆਗਾ ਜੀ ਡਬਲ ਸ਼ਾਈਨ ਵਾਲੇ ਕੱਪੜੇ ਤੇ ਫਰੈਂਡੀ ਸਿਲਕ, ਤੇ ਬਹੁਤ ਸੋਹਣਾ ਵਰਕ ਆ, ਤੁਸੀਂ ਦੇਖ ਸਕਦੇ ਹੋ। ਫਰੰਟ ਤੇ ਵੀ ਬਾਈ ਹੈਂਡ ਵਰਕ ਹੈ ਤੇ ਬੈਕ ਸਾਈਡ ਤੇ ਵੀ ਹੈਂਡ ਵਰਕ ਹੈ, ਠੀਕ ਹੈ। ਤੇ ਪ੍ਰੋਪਰ ਬਾਜੂ ਦੀ ਗੱਲ ਕਰੀਏ ਤਾਂ ਬਾਜੂ ਤੇ ਤੁਸੀਂ ਦੇਖ ਸਕਦੇ ਹੋ, ਬਾਜੂ ਦੇ ਉੱਪਰ ਆਪਾਂ ਬੇਲ ਵੀ ਪਾਈ ਹੈ ਤੇ ਨਾਲ ਸਾਰੀ ਬਾਜੂ ਦੇ ਵਿੱਚ ਬੂਟੀਆਂ ਵੀ ਨੇ, ਠੀਕ ਹੈ। ਲਾਈਨਿੰਗ ਲੱਗ ਕੇ ਸਟਿਚ ਹੋਇਆਗਾ ਸੂਟ। ਆਹ ਵਾਲੀ ਹੈਗੀ ਇਹਦੇ ਨਾਲ ਬਾਟਮ, ਤੇ ਬਾਟਮ ਦੇ ਉੱਪਰ ਵੀ ਆਪਾਂ ਲੇਸ ਲਗਾਈ ਹੋਈ ਆ, ਠੀਕ ਹੈ ਜੀ। ਨੈਕਸਟ ਇਹਦਾ ਆ ਗਿਆ ਦੁਪੱਟਾ ਜੀ। ਦੁਪੱਟਾ ਸੈਮੀ ਔਰਗੈਂਜ਼ਾ the, but ਦੁਪੱਟੇ ਨੂੰ ਆਪਾਂ ਸਟਾਈਲ ਕੀਤਾ ਹੋਇਆ ਕਿਉਂਕਿ ਡਬਲ ਸ਼ਾਈਨ ਵਾਲਾ ਹੁੰਦਾ ਤੇ ਇਹਦੇ ਨਾਲ ਮੈਚ ਕਰਨਾ ਬਹੁਤ ਔਖਾ ਹੁੰਦਾ। ਜਿਹੜੀ ਵੀ ਇਹਦੇ ਵਿੱਚ ਧਾਤ ਮਾਰਦੀ ਹੁੰਦੀ ਆ, ਉਹ ਕਲਰ ਦਾ ਦੁਪੱਟਾ ਡਾਈ ਕਰਵਾ ਕੇ ਫਿਰ ਆਪਾਂ ਪੱਲਿਆਂ ਤੇ ਸੂਟ ਨਾਲ ਦਾ ਜਿਹੜਾ ਕੱਪੜਾ ਗਾ ਉਹਦੇ ਨਾਲ ਫਿਨਿਸ਼ਿੰਗ ਦਿੱਤੀ ਆ। ਤਾਂ ਇਹਦੇ ਵਿੱਚ ਸਾਡੇ ਕੋਲ ਕਾਫੀ ਸਾਰੇ ਕਲਰ ਨੇ ਜਿਹੜੇ ਉਹ ਬਣੇ ਹੋਏ ਨੇ। ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਬਣਾ ਸਕਦੇ ਹੋ, ਤੁਹਾਡੀ ਚੁਆਇਸ ਆ, ਤੁਹਾਡੀ ਮਰਜ਼ੀ ਆ। ਕਿਸੇ ਨੇ ਵੀ ਆਰਡਰ ਕਰਨਾ ਤਾਂ 6283177170, ਠੀਕ ਹੈ, 6283177170 ਵਾਲੇ ਨੰਬਰ ਤੇ ਸਕਰੀਨਸ਼ਾਟ ਭੇਜਣਾਗਾ, ਪ੍ਰਾਈਸ ਕਨਫਰਮ ਕਰਨਾ। ਪ੍ਰਾਈਸ ਕਨਫਰਮ ਵੀ ਨਹੀਂ, ਮੈਂ ਤੁਹਾਨੂੰ ਦੱਸ ਦਿੰਨੀ ਆ। ਇਹ ਸੂਟ ਤੁਹਾਨੂੰ with dupatta, with stitching, everything 4660 ਰੁਪਏ ਦਾ ਪੈ ਜਾਊਗਾ, ਠੀਕ ਹੈ। ਹੈਂਡ ਵਰਕ ਆ ਸਾਰਾ, 4660 ਰੁਪਏ ਦਾ with stitching, with dupatta, everything, ਸਾਰਾ ਕੁਝ ਇਨਕਲੂਡਡ ਆ। ਜਿਹਨੇ ਆਰਡਰ ਕਰਨਾ ਕਰ ਸਕਦੇ ਹੋ। Thank you so much. ਲੋ ਬਈ, ਆਪਾਂ ਜਾ ਰਹੇ ਹਾਂ ਬੱਸ ਸਟੈਂਡ ਸਮਾਨ ਰੱਖਣ, ਕਲਾਇੰਟ ਦੇ ਸੂਟ ਰੱਖਣੇ ਸੀਗੇ ਤੇ ਇੱਕ ਗਗਨ ਨੂੰ ਛੱਡ ਕੇ ਆਉਣਾ ਘਰੇ। ਗਗਨ ਦਾ ਘਰ ਵੀ ਹੈਗਾ ਉੱਧਰ। ਗਗਨ ਨੂੰ ਛੱਡਾਂਗੇ, ਡਾਈ ਵਾਲੇ ਕੋਲੇ ਜਾਵਾਂਗੇ ਤੇ ਬੱਸ ਤੇ ਕੱਪੜੇ ਰਖਾ ਕੇ ਆਵਾਂਗੇ। ਕਲਾਇੰਟ ਦੇ ਜਗਰਾਉਂ ਤੁਸੀਂ ਸਟਿਚਿੰਗ ਵਾਸਤੇ ਦਿੱਤੇ ਸੀ ਕੱਪੜੇ, ਉਹਨਾਂ ਦੇ ਰੱਖ ਕੇ ਆਉਣੇ ਆ। ਬੇਅੰਤ ਸਾਂਭੂਗੀ ਜੁਝਾਰ ਨੂੰ, ਆਪਾਂ ਕਰਕੇ ਆਉਣੇ ਆ ਕੰਮ। ਚਲੋ।
ਹੈਨਾ, ਅਗਲਾ ਕਹਿੰਦਾ ਸੋਹਣੇ ਬਹੁਤ ਲੱਗਦੇ ਹੋ, ਮਿਹਨਤ ਬਹੁਤ ਕਰਨੀ ਪੈਂਦੀ ਹੈ, ਹਰ ਇੱਕ ਚੀਜ਼ ਸਿਲੈਕਟ ਕਰਨੀ ਪੈਂਦੀ ਹੈ।
ਹੈਂ, ਬਹੁਤ ਮਿਹਨਤ ਕਰਨੀ ਪੈਂਦੀ ਆ, ਸਹੀ ਗੱਲ ਆ, ਬਹੁਤ ਜ਼ਿਆਦਾ, ਇਹ ਤਾਂ ਗੱਲ ਹੈ। ਬਾਕੀ ਇਹਨਾਂ ਦੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਆ, because ਉਹ ਮੈਨੂੰ ਬਹੁਤ ਗਾਈਡ ਕਰਦੇ ਆ ਸਿਲੈਕਟ ਕਰਨ ਦੇ ਵਿੱਚ, ਮਿਹਨਤ ਕਰਦੇ ਆ।
ਮਿਹਨਤ ਕਰਦੇ ਨੇ ਟੀਮ ਪੂਰੀ।
ਹਰ ਇੱਕ ਚੀਜ਼ ਪਿੱਛੇ ਬਹੁਤ ਮਿਹਨਤ ਲੱਗਦੀ ਆ, ਹਰ ਇੱਕ ਚੀਜ਼ ਇੱਦਾਂ ਹੀ ਨਹੀਂ ਹੋ ਜਾਂਦੀ।
ਕਲੈਕਸ਼ਨ ਬਹੁਤ ਔਖੀ ਕਰਨੀ।
ਹਾਂ, ਕਲੈਕਸ਼ਨ ਬਹੁਤ ਆਪਣੇ ਕੋਲ। ਵੈਡਿੰਗ ਸੀਜ਼ਨ ਆ ਗਿਆ, ਜੇ ਤੁਹਾਨੂੰ ਲੱਗਦਾ ਤੁਹਾਨੂੰ ਜੇ ਚੀਜ਼ ਇੱਕ ਨਹੀਂ ਨਾ ਪਸੰਦ, ਤੁਹਾਡੇ ਮੂਹਰੇ 15-20 ਆਪਸ਼ਨਾਂ ਅਸੀਂ ਰੱਖ ਦੇਣੀਆਂ ਨੇ।
ਰੱਖ ਸਕਦੇ ਹਾਂ।
ਸਾਡੇ ਕੋਲ ਇੰਨੀ ਕੁ ਕਲੈਕਸ਼ਨ ਹੈਗੀ ਆ, ਇੰਨੇ ਪੈਸੇ ਲਾਏ ਅਸੀਂ ਕੰਮ ਤੇ।
ਬਹੁਤ ਪੈਸਾ ਲਿਆ।
ਆਹ ਦੀਦੀ ਨੂੰ ਦੀਪਾ ਹੈਰੀਟੇਜ ਕੁੰਦਨ ਦੇ ਬਿਲਕੁਲ ਲੇਟੈਸਟ ਆਰਟੀਕਲ ਪਾਏ ਆ। ਬਾਕੀ ਤੁਸੀਂ ਇੰਸਟਾ ਤੇ ਜ਼ਰੂਰ ਦੇਖਿਓ, ਵੀਡੀਓ ਦੀ ਜ਼ਰੂਰ ਦੇਖਿਓ ਵੀਰੇ, ਕੜੇ ਆਹ ਵਾਲੇ ਹੈਰੀਟੇਜ ਕੁੰਦਨ ਆ ਜਿਹੜਾ ਨਿਊ ਆਰਟੀਕਲ ਗੋਲਡ 'ਚ ਚੱਲਦਾ।
ਇਹ ਸਾਨੂੰ ਸਾਡੀ ਵੀਡੀਓ 'ਚ ਦੇਖਣ ਨੂੰ ਮਿਲਣਗੇ। ਹਾਂ, ਉੱਥੇ ਦੇਖਿਓ, ਕਿਆ ਬਾਤ। ਠੀਕ ਹੈ, ਜਿਹੜਾ ਆਪਾਂ ਲਿਆਂਦਾ ਹੁਣ।
ਆਹ ਵਾਲਾ ਵੀਰੇ ਬਹੁਤ ਸੋਹਣਾ ਆਰਟੀਕਲ।
ਠੀਕ ਹੈ, ਠੀਕ ਹੈ। ਲਓ ਬਈ, ਇੱਧਰ ਆਪਾਂ ਸੂਟ ਤਿਆਰ ਕੀਤਾ ਗਾ, ਐਮਰਜੈਂਸੀ ਸੂਟ ਸੀਗਾ ਆਪਣਾ। ਕਿੱਥੇ ਪਿਆ ਤੇ ਪਿੰਕ ਜਿਹਾ ਸੂਟ ਕਿੱਥੇ ਪਿਆ ਗਾ? ਓਕੇ ਓਕੇ ਓਕੇ, ਕਲਾਇੰਟ ਆ ਗਈ ਸੀ ਸਾਡੀ, ਉਹਨਾਂ ਦੇ ਸੂਟ ਅਸੀਂ ਪੈਕ ਕਰਕੇ ਰੱਖਤੇ। ਆਹ ਵਾਲਾ ਸੂਟ ਸੀਗਾ, ਠੀਕ ਹੈ। ਇਦਾਂ ਗਲੇ ਤੇ ਲੇਸ ਲਗਾਈ ਆ, ਬਾਹਾਂ ਤੇ ਪੋਟਲੀ ਬਟਨ ਆ ਤੇ ਸਲਵਾਰ ਇਦਾਂ ਬਣਾਈ ਆ ਪਲੇਨ ਹੀ, ਤੇ ਸੇਮ ਲੇਸ ਹੀ ਆਪਾਂ ਉਹ 'ਤੇ ਲਾਈ ਆ ਬਾਹਾਂ ਦੇ ਮੂਹਰੇ। ਇਹ ਸਾਡਾ ਫੁੱਲ ਐਮਰਜੈਂਸੀ ਵਾਲਾ ਸੂਟ ਸੀਗਾ ਤੇ ਇਹਦੀ ਹਜੇ ਅਸੀਂ ਲੇਸ ਆ ਜਿਹੜੀ ਇਹ ਹਜੇ ਅਸੀਂ ਲਗਾ ਰਹੇ ਹਾਂ ਲੇਸ। ਦੇਖ ਲਓ, ਕਈ ਵਾਰ ਸਾਨੂੰ ਮੌਕੇ ਤੇ ਅੱਜ ਭੁੱਲ ਗਏ ਸੀ ਇਹਦੀ ਚੁੰਨੀ ਤੇ ਲੇਸ ਲਾਉਣ। ਲਓ ਬਈ ਗਾਇਸ, ਆਪਾਂ ਆ ਗਏ ਸੀਗੇ ਰਿੱਕੀ ਵਰਗਿਆਂ ਕੋਲ। ਇੱਧਰ ਰਿੱਕੀ ਸੂਟ ਵੀ ਰੱਖਣਾ 5:45 ਤੇ ਰਾਏਕੋਟ ਵਾਲੀ ਵਾਸਤੇ।
5:45 ਨੂੰ ਤਾਂ ਹੋ ਗਏ, ਫਿਰ ਹੁਣ ਕਿੱਥੇ ਰੱਖੇ ਜੋ?
5:45 ਕਿੱਥੇ ਹੋ ਗਏ?
ਹਾਂ,
5:31 ਹੋਇਆ, 5:45 ਤੇ ਇੱਥੇ ਆਊਗੀ ਬੱਸ ਹੰਡਿਆਏ।
ਤੈਨੂੰ ਕਿਹੜੀ ਕਿਹਾ ਬੇਅੰਤ ਜਾਂਦੀ ਨਹੀਂ ਜਿਹਦੀ ਬੇਅੰਤ ਹੀ ਲੈ ਜੂ ਤਾਂ।
ਹਾਂਜੀ, ਬੇਅੰਤ ਤਾਂ ਫਿਰ ਅੱਜ ਲੇਟ ਹੋ ਜੂਗੀ, ਕੰਮ ਪਿਆ ਹਜੇ ਸਾਡਾ।
ਕਿਉਂ?
ਲਓ ਵੀ ਸ਼ਾਪ ਤੇ ਦੇਖਦੇ ਹਾਂ ਆਪਾਂ ਕੀ ਕੀ ਕੰਮ ਹੋ ਗਿਆ। ਜਿੱਦਣ ਮੈਂ ਆਉਣੀ ਆ ਕੁਛ ਨਵਾਂ ਕੰਮ ਹੋਇਆ ਹੁੰਦਾ ਹੈ ਨਾ। ਅੱਜ ਆ ਪਾਈਪਾਂ ਹੀ ਪਈ ਜਾਂਦੀਆਂ ਨੇ। ਲੋ ਬਈ, ਹੁਣੇ ਹੁਣੇ ਵਾਪਸ ਆਏ ਸੀਗੇ ਤੇ ਨਿਊਜ਼ ਚੱਲੀ ਜਾਂਦੀ ਹੈ ਵੀ ਰਾਜਵੀਰ ਜਵੰਦਾ ਜਿਹੜੀ ਗਾਇਕ ਸੀ ਹਨਾ, ਉਹਨਾਂ ਦਾ ਇੰਨਾ ਭੈੜਾ ਐਕਸੀਡੈਂਟ ਹੋਇਆ, ਕਿਉਂਕਿ ਉਹ ਆਲਮੋਸਟ ਹੀ ਘੁੰਮਣ ਵਗੈਰਾ ਜਾਂਦੇ ਹੁੰਦੇ ਸੀ ਆਪਦੀ ਬਾਈਕ ਤੇ। ਹਾਲਾਂਕਿ ਉਹਨਾਂ ਨੇ ਸੇਫਟੀ ਵਾਲੀਆਂ ਵੀ ਸਾਰੀਆਂ ਚੀਜ਼ਾਂ ਪਾਈਆਂ ਹੋਈਆਂ ਸੀ, ਪਰ ਫਿਰ ਵੀ ਕਹਿੰਦੇ ਵੀ ਜਦੋਂ ਉਹਨੂੰ ਲਿਜਾ ਰਹੇ ਸੀਗੇ ਤਾਂ ਉਹਨਾਂ ਦਾ ਜਿਹੜਾ ਬ੍ਰੇਨ ਆ ਉਹ ਡੈਡ ਹੀ ਦਿਖਾਇਆ ਜਾ ਰਿਹਾ ਹੈਗਾ ਵੀ ਬ੍ਰੇਨ ਡੈਡ ਸੀਗਾ, ਐਮਰਜੈਂਸੀ 'ਚ ਨੇ। ਪਰਮਾਤਮਾ ਵਾਹਿਗੁਰੂ ਮਿਹਰ ਕਰਨ, ਆਪਣੀਆਂ ਦੁਆਵਾਂ ਹੀ ਬਚਾ ਸਕਦੀਆਂ ਨੇ, ਕਿਉਂਕਿ ਪਰਮਾਤਮਾ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ। ਇੱਕ ਚੀਜ਼ ਤਾਂ ਹੈਗੀ, ਦੁਆਵਾਂ ਤੋਂ ਵੱਡੀ ਕੋਈ ਸ਼ਕਤੀ ਨਹੀਂ ਹੈਗੀ। ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਸਾਰੇ ਜਾਣੇ, ਕਿਉਂਕਿ ਸਾਡੇ ਬਹੁਤ ਹੀ ਵਧੀਆ ਕਲਾਕਾਰ ਨੇ ਸਾਡੀ ਪੰਜਾਬੀ ਇੰਡਸਟਰੀ ਦੀ, ਹੈ ਨਾ। ਤੇ ਬਾਕੀ ਕਲਾਕਾਰ ਤਾਂ ਯਾਰ ਸਭ ਤੋਂ ਪਿੱਛੇ ਰਹਿ ਗਈਆਂ ਚੀਜ਼ਾਂ। ਕਿਸੇ ਮਾਂ ਦਾ ਪੁੱਤ ਆ, ਠੀਕ ਆ, ਕਿਸੇ ਭੈਣ ਦਾ ਭਰਾ ਤੇ ਕਿਸੇ ਭਰਾ ਦਾ ਭਰਾ, ਠੀਕ ਹੈ। ਤੇ ਬਹੁਤੇ ਰਿਸ਼ਤੇ ਹੁੰਦੇ ਨੇ ਆਪਣੀ ਜ਼ਿੰਦਗੀ ਦੇ ਵਿੱਚ, ਸਭ ਤੋਂ ਉੱਪਰ ਉਹ ਆ। ਵਾਹਿਗੁਰੂ ਮਿਹਰ ਕਰਨ ਵੀ ਜਲਦੀ ਉਹ ਸਹੀ ਹੋ ਜਾਣ, ਪਰਮਾਤਮਾ ਮਿਹਰ ਕਰਨ ਵੀ ਉਹ ਠੀਕ ਹੋ ਜਾਣ। ਨਾ ਮੈਂ ਰਹੂੰਗੀ ਬੁਟੀਕ ਤੇ, ਤੇਰਾ ਵੀਰਾ ਤੈਨੂੰ ਉਤਾਰਿਆ ਹੁੰਦਾ। ਰਿੱਕੀ ਆ ਗਈ ਛੱਡਣ ਵਾਸਤੇ ਐਂਡ ਜੁਝਾਰ ਨੂੰ। ਹਾਂ, ਪਾਪਾ ਆ ਗਏ। ਅੱਜ ਬਈ ਅਸੀਂ ਸਾਰਾ ਦਿਨ ਨਾ ਬਿਨਾਂ AC ਤੋਂ ਕੱਢਿਆ ਅੱਜ ਸਾਰਾ ਦਿਨ। ਰਿੱਕੀ, ਅਸੀਂ ਧੰਨ, ਅੱਜ ਸਾਨੂੰ ਸਾਬਾਸ਼ੀ ਦੇਣੀ ਚਾਹੀਦੀ ਆ। ਇੰਨੀ ਗਰਮੀ ਹੱਦ ਤੋਂ ਜ਼ਿਆਦਾ, ਉੱਥੋਂ ਜੁਝਾਰ ਨੂੰ ਸਾਬਾਸ਼ੀ ਦੇਣੀ ਚਾਹੀਦੀ ਆ।
ਚਾਬੀ ਕਿੱਥੇ ਆ? ਚਾਬੀ ਕਿੱਥੇ ਆ ਬੇਅੰਤ?
ਚਾਬੀ ਆ ਮੂਹਰੇ ਰੱਖਤੀ ਮੈਂ ਇੱਥੇ।
ਫੜਾ ਦਾਂਗੇ ਜਿਹਨੂੰ।
ਲਓ ਬਈ, ਕੀ ਕੀ ਕੰਮ ਹੋ ਗਿਆ ਦੁਕਾਨ ਤੇ ਫਿਰ? ਮੈਂ ਉਦੋਂ ਜਾ ਕੇ ਤਾਂ ਆਈ ਸੀ, ਉਦੋਂ ਨਹੀਂ ਮੈਂ ਦੇਖਿਆ ਧਿਆਨ ਨਾਲ, ਉਦੋਂ ਬਾਅਦ ਕੀਤਾ ਤੁਸੀਂ ਕੰਮ?
ਬਸ ਇਲੈਕਟ੍ਰੀਸ਼ੀਅਨ ਨੇ ਲਵੇ ਲਾ ਲਿਆ ਕੰਮ ਆਪਦਾ।
ਨਹੀਂ, ਵੀਰੇ ਨੂੰ ਮੈਂ ਛੱਡਣ ਲੱਗ ਗਈ ਸੀਗੀ ਨੂਰ ਚੌਂਕ ਚ।
ਕੈਮਰੇ ਵਾਲਿਆਂ ਨੂੰ ਅੱਜ ਬੁਲਾ ਕੇ ਲੋਕੇਸ਼ਨਾਂ ਦਿਖਾਤੀਆਂ, ਉਹਨੇ ਬਜਟ ਬਣਾ ਕੇ ਦੱਸਤਾ ਵੀ ਇੰਨੇ ਦਾ ਲੱਗੂਗਾ।
ਓਕੇ, ਠੀਕ ਹੈ।
ਠੀਕ ਹੈ, ਬਸ।
ਹਾਂ, ਤੇ ਹੁਣ ਆਪਾਂ ਉਹ ਕਰਨਾ ਹਨਾ, ਇਲੈਕਟ੍ਰੀਸ਼ਨ ਦਾ ਸਮਾਨ ਲੈ ਰਹੇ ਹਾਂ।
ਹੂੰ ਹੂੰ ਹੂੰ
ਬਸ ਠੀਕ ਹੈ। ਲਓ ਬਈ, ਲਵੇ ਲੱਗ ਗਿਆ ਸਾਡਾ ਕੰਮ ਸਾਰਾ।
ਸ਼ਾਮ ਨੂੰ ਇਹਦਾ
ਹਾਂ।
ਸਾਡੇ ਜੁੱਤੇ ਜੋੜੇ ਵੀ ਆ ਗਏ ਨੇ,
ਹਾਂਜੀ।
ਬੂਮਨ ਵਾਲੇ ਆ ਗਏ।
ਹੂੰ ਹੂੰ ਤੇਰੇ ਪੈਰ ਤਾਂ ਆਇਆ ਨਹੀਂ ਕਰਨੀ।
ਇਹ ਮੈਨੂੰ ਲੱਗਦਾ ਪਹਿਲਾਂ ਬਣੂ ਡਰਾਈਵਰ, ਦੇਖੀ ਚੱਕ ਦੇ।
ਇਹ ਵੱਡਾ ਡਰਾਈਵਰ ਬਣੂ।
ਲਓ ਵੀ ਆਪਾਂ ਦੁਬਾਰੇ ਬੁਟੀਕ ਤੇ ਪਹੁੰਚ ਗਏ, ਪਰ ਅਸੀਂ AC ਠੀਕ ਕਰਾਉਣਾ ਸੀ, ਉਹ ਨਹੀਂ ਅਜੇ ਪਹੁੰਚਿਆ AC ਵਾਲਾ ਬੰਦਾ।
ਵਧੀਆ ਵੀ ਯਾਰ, ਆਹ ਸਾਡੇ ਘਰੇ ਲੱਗੇ ਹੋਏ ਇੰਨੇ ਟਾਈਮ ਚੱਲੀ ਜਾਂਦੇ ਵਧੀਆ।
ਹਾਂ, ਘੱਟੋ ਘੱਟ
ਇਹਨਾਂ ਚ ਨਾ ਲਗਾਓ ਕੰਜਰ।
ਹਾਂ,
6 ਸਾਲ ਹੋ ਗਏ, 6 ਸਾਲ।
ਬੇਗਰਦਾ ਸਿਲੰਡਰ ਇਹ।
ਲੈ ਯਾਰ ਪੂਰਾ ਵਧੀਆ ਕੰਮ।
ਸਹੀ ਗੱਲ ਆ। ਚੱਲ ਪਿਆ। ਸਟੈਪ ਵਧੀਆ ਨਹੀਂ ਯਾਰ। ਲੱਗਦਾ ਤਾਂ ਓਕੇ। ਇੱਕ ਮਿੰਟ ਵੀਰੇ, ਮੈਂ ਬਸ ਮਾੜਾ ਚੈੱਕ ਕਰ।
ਬਚ ਗਏ ਨੁਕਸਾਨ ਤੋਂ, ਵੱਡੇ ਨੁਕਸਾਨ ਤੋਂ। ਆਹ ਦੇਖ ਲਓ। ਲੈ ਲਓ ਵੀ ਗਾਇਸ, ਤੇ ਆਪਾਂ ਸ਼ਾਪ ਆਪਣੀ ਵਧਾਤੀ ਸੀਗੀ ਕਿਉਂਕਿ ਅੱਜ AC ਦਾ ਕੰਮ ਕਰਾਉਣਾ ਸੀ, ਸੋ ਲੇਟ ਹੋ ਗਏ। ਸ਼ੁਕਰ ਆ ਵਾਹਿਗੁਰੂ ਦਾ ਵੀ ਵੱਡਾ ਨੁਕਸਾਨ ਨਹੀਂ ਹੋਇਆ ਤੇ ਸਾਡਾ
ਨੁਕਸਾਨ ਹੋਇਆ ਇਹ ਵੀ ਕਹਿੰਦੇ ਵੀ ਸਟੈਬਲਾਈਜ਼ਰ ਤੁਹਾਡਾ ਗਿਆ, ਉਹ ਨਵਾਂ ਲਾਉਣਾ।
ਮਾੜਾ ਗਾ। ਹਾਂ, AC ਤੁਹਾਡਾ ਸਹੀ ਆ ਤੇ ਉਹ ਲਿਆਵਾਂਗੇ ਆਪਾਂ। ਉਹ ਚਲ 1000 1500 ਦਾ ਆ ਜਾਊਗਾ, 2000 ਦਾ ਆ ਜਾਊਗਾ, ਪਰ ਜੇ ਨੁਕਸ AC 'ਚ ਪੈ ਜਾਂਦਾ ਤਾਂ ਵੱਡਾ ਨੁਕਸਾਨ ਹੋ ਜਾਣਾ ਸੀ।
ਯੈਸ।
ਹੁਣ ਆਪਾਂ ਕੰਮ ਧੰਦੇ ਨਿਬੇੜ ਕੇ ਉੱਧਰ ਵੀਰਾ ਵੀ ਆਪਣੀ ਗੱਡੀ ਲੈ ਕੇ ਆ ਰਿਹਾ ਬਸ, ਠੀਕ ਹੈ, ਤੇ ਇੱਧਰ ਆਪਾਂ ਵੀ ਚੱਲੇ ਆ ਘਰ ਨੂੰ। ਮਿਲਦੇ ਆ ਹੁਣ ਤੁਹਾਨੂੰ ਸਾਰੇ ਜਾਣਿਆਂ ਨੂੰ ਘਰੇ ਜਾ ਕੇ।
ਯੈਸ।
ਡੀ ਮਾਰਟ ਨੂੰ ਦੇਖ ਕੇ ਨਾ ਦੀਵਾਲੀ ਦੀ ਵਾਈਬ ਆਉਣ ਲੱਗ ਜਾਂਦੀ ਆ, ਤਾਂ ਮੈਂ ਇਹ ਸੋਚ ਰਹੀ ਆ ਵੀ ਆਪਾਂ ਵੀ ਨਾ ਹੁਣ ਨਵੀਂ ਸ਼ਾਪ ਤੇ ਤੁਸੀਂ ਲੜੀਆਂ ਪਵਾਈ ਦਿਓ,
ਔਰ ਬਾਤ ਲੜੀ ਇਹਨਾਂ ਨੇ ਅੱਜ ਹੀ। ਕੋਈ ਨਾ, ਦੁਸਹਿਰੇ ਤੋਂ ਬਾਅਦ ਪਾਵਾਂਗੇ।
ਠੀਕ ਹੈ।
ਹੂੰ
ਲਓ ਬਈ, ਉੱਧਰ ਆਪਣੀ ਨਵੀਂ ਦੁਕਾਨ, ਇੱਧਰ ਆਪਣੀ ਨਵੀਂ ਦੁਕਾਨ ਆ। ਸਾਡੇ ਵੀ ਦੀਵਾਲੀ ਵਾਲਾ ਮਾਹੌਲ ਹੀ ਆ, ਜਗਮਗ ਕਰਦੀ ਆ ਸਾਡੀ ਮਾਰਕੀਟ ਪੂਰੀ,
ਹੂੰ ਯੈਸ।
ਹੈ ਨਾ ਰਿੱਕੀ? ਲਓ, ਪਿਆਰ ਕਰੋ ਆਪਣੀ ਦਾਦੀ ਨੂੰ। ਸਾਰੇ ਦਿਨ ਦਾ ਬਾਹਰ ਸੀਗਾ, ਦਾਦੀ ਨੂੰ ਜੱਫੀ ਪਾ ਲਓ, ਜੱਫੀ ਪਾ ਕੇ ਪਿਆਰ ਕਰ ਦੋ ਕਿ ਲਵ you ਦਾਦੀ ਮਾਂ। ਲਓ ਬਈ, ਖੋਲੋ ਜੀ ਸਾਹਿਬ ਜੀ, ਟਾਕੀ ਖੋਲੋ। ਇਹ ਲਓ ਬਈ, ਤੜਕੇ ਸਾਰਾ ਸਮਾਨ ਰੱਖਦੇ ਆ, ਇਸ ਵੇਲੇ ਕੱਢਦੇ ਆ। ਚਲੋ ਕੋਈ ਬਾਤ ਨਹੀਂ, ਨਿਕਾਲਣਾ ਤਾਂ ਪੜੇਗਾ ਸਾਰਾ ਸਮਾਨ। ਲਓ ਬਈ ਗਾਈਸ, ਆਪਾਂ ਰੋਟੀ ਵਗੈਰਾ ਖਾ ਲਈ ਸੀਗੀ ਤੇ ਹੁਣ ਆਪਾਂ ਕਰ ਰਹੇ ਹਾਂ ਆਪਦੀ ਸਕਿਨ ਕੇਅਰ। ਜੁਝਾਰ ਸਿੰਘ ਜੀ ਸੌਂ ਗਏ ਨੇ, ਠੀਕ ਹੈ, ਤੇ ਆਪਾਂ ਆਪਦੀ ਸਕਿਨ ਕੇਅਰ ਕਰਕੇ ਸੌਣ ਲੱਗੇ ਹਾਂ। ਸੋ ਗੁੱਡ ਨਾਈਟ ਸਾਰਿਆਂ ਨੂੰ। ਤੇ ਇਹ ਸੀਗਾ ਆਪਣਾ ਅੱਜ ਦਾ ਵਲੌਗ। ਉਮੀਦ ਕਰਦੀ ਹਾਂ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ। Bye bye guys.